ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ jathedar ਅਤੇ shiromani ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ giani ਹਰਪ੍ਰੀਤ ਸਿੰਘ ਦੀ ਪੰਜਾਬ ਦੇ ਮੁੱਦਿਆਂ ਬਾਰੇ ਸਪੱਸ਼ਟ ਪਹੁੰਚ ਅੱਜ ਦੇਖਣ ਨੂੰ ਮਿਲੀ। ਪੰਜਾਬ ਅਤੇ ਪੰਜਾਬੀਆਂ ਦੀਆਂ ਹੱਕੀ ਮੰਗਾਂ ਬਾਰੇ ਜਿੰਨੀ ਬੇਬਾਕੀ ਨਾਲ ਉਹ ਗੱਲ ਕਰ ਗਏ, ਹੈਰਾਨੀ ਹੁੰਦੀ ਹੈ ਕਿ ਕਿਸੇ ਵੀ ਹੋਰ ਸਿਆਸੀ ਧਿਰ ਦਾ ਕੋਈ ਵੱਡਾ ਛੋਟਾ ਲੀਡਰ ਇਹ ਗੱਲਾਂ ਕਿਉਂ ਨਹੀਂ ਕਰਦਾ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸਮਾਗਮ ਮੌਕੇ giani ਹਰਪ੍ਰੀਤ ਸਿੰਘ ਦੀਆਂ ਗੱਲਾਂ ਨੇ ਕਈ ਵੱਡੇ ਲੀਡਰ ਫੇਲ ਕਰ ਦਿੱਤੇ। ਜਿਹੜੇ ਉਹਨਾਂ ਮੁੱਦੇ ਚੁੱਕੇ ਉਹ ਵੀ ਨਵੇਂ ਨਹੀਂ ਸਨ, ਪਰ ਉਹਨਾਂ ਦੀ ਗੱਲ ਕਹਿਣ ਦੇ ਤਰੀਕੇ ਨੇ ਇੱਕ ਤਰ੍ਹਾਂ ਨਾਲ ਉਹਨਾਂ ਦੀ ਗੱਲ ਬਣਾ ਦਿੱਤੀ। ਸਭ ਤੋਂ ਵੱਡੀ ਗੱਲ ਉਹਨਾਂ ਪੰਜਾਬ ਵਿੱਚ ਬਣੇ ਇੰਟਰਨੈਸ਼ਨਲ ਏਅਰਪੋਰਟਾਂ ਤੋਂ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਨਾ ਕਰਨ ਦੀ ਚੁੱਕੀ। ਤੁਸੀਂ ਕਦੇ ਦੇਖਿਆ ਕਿ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਦੂਜੇ ਆਗੂ ਇਸ ਮੁੱਦੇ ਉੱਤੇ ਕਦੇ ਬੋਲੇ ਹੋਣ? ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜਾਂ ਹੋਰ ਲੀਡਰ ਵੀ ਇਸ ਮੁੱਦੇ ਉੱਤੇ ਕਦੇ ਮੂੰਹ ਨਹੀਂ ਖੋਲ੍ਹਦੇ। ਪੰਜਾਬ ਵਿੱਚ ਦੋ ਵੱਡੇ ਕੌਮਾਂਤਰੀ ਹਵਾਈ ਅੱਡੇ ਨੇ, ਇਹਨਾਂ ਵਿੱਚੋਂ ਇੱਕ ਪੁਰਾਣਾ ਅੰਮ੍ਰਿਤਸਰ ਦਾ ਅਤੇ ਦੂਜਾ ਚੰਡੀਗੜ੍ਹ ਮੋਹਾਲੀ ਵਾਲਾ। ਇਸ ਤੋਂ ਇਲਾਵਾ ਆਦਮਪੁਰ ਅਤੇ ਕੁਝ ਹੋਰ ਏਅਰਪੋਰਟ ਵੀ ਪੰਜਾਬ ਅੰਦਰ ਮੌਜੂਦ ਨੇ। ਹੁਣ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਵੀ ਉਦਘਾਟਨ ਲਈ ਤਿਆਰ ਹੈ, ਪਰ ਬਿਨਾਂ ਇੰਟਰਨੈਸ਼ਨਲ ਫਲਾਈਟਾਂ ਦੇ ਇਹ ਸਾਰੇ ਹੀ ਚਿੱਟੇ ਹਾਥੀ ਨੇ। ਇਹਨਾਂ ਏਅਰਪੋਰਟਾਂ ਤੋਂ ਕੌਮਾਂਤਰੀ ਉਡਾਨਾਂ ਨਾ ਉੱਡਣ ਕਰਕੇ ਸਭ ਤੋਂ ਵੱਧ ਮਾਰ ਵੀ ਪੰਜਾਬੀ ਹੀ ਝੱਲ ਰਹੇ ਨੇ। ਇਸ ਬਾਰੇ ਵੀ giani ਹਰਪ੍ਰੀਤ ਸਿੰਘ ਨੇ ਜਿਹੜੀ ਗੱਲ ਕੀਤੀ ਉਹ ਦੂਜੇ ਸਿਆਸੀ ਧਿਰਾਂ ਦੇ ਲੀਡਰਾਂ ਲਈ ਇੱਕ ਸਬਕ ਹੈ ਕੁਝ ਸਿੱਖਣ ਦਾ। giani ਹਰਪ੍ਰੀਤ ਸਿੰਘ ਨੇ ਨਾ ਕੇਵਲ ਇਹ ਮੁੱਦਾ ਚੁੱਕਿਆ, ਸਗੋਂ ਉਹਨਾਂ ਇਸ ਦਾ ਕਾਰਨ ਵੀ ਦੱਸ ਦਿੱਤਾ। ਇਸੇ ਤਰ੍ਹਾਂ ਉਹ ਪੰਜਾਬ ਦੀਆਂ ਰਾਜਨੀਤਿਕ ਮੰਗਾਂ ਬਾਰੇ ਵੀ ਖੁੱਲ੍ਹ ਕੇ ਬੋਲੇ। ਬੋਲੀ ਦੇ ਆਧਾਰ ਉੱਤੇ ਸੂਬੇ ਬਣਨ ਦਾ ਜ਼ਿਕਰ ਕਰਦਿਆਂ ਵੀ ਉਹਨਾਂ ਆਖਿਆ ਕਿ ਜੇ ਉਹ ਮੰਗ ਪੰਜਾਬੀ ਕਰਦੇ ਨੇ ਤਾਂ ਉਹਨਾਂ ਨੂੰ ਵੱਖਵਾਦੀ ਦੱਸ ਦਿੱਤਾ ਜਾਂਦਾ ਹੈ। ਜੇ ਤਾਮਿਲਨਾਡੂ ਦੇ ਵੱਖਰਾ ਝੰਡਾ ਬਣਾ ਲੈਣ ਵਾਂਗ ਪੰਜਾਬ ਵੀ ਕੁਝ ਇਸੇ ਤਰ੍ਹਾਂ ਦਾ ਕਰ ਲਵੇ ਤਾਂ ਉਹਨਾਂ ਨੂੰ ਫੇਰ ਵੱਖਵਾਦੀ ਦੱਸ ਦਿੱਤਾ ਜਾਏਗਾ। giani ਹਰਪ੍ਰੀਤ ਸਿੰਘ ਨੇ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਹੋਈ ਆਪਣੀ ਮੁਲਾਕਾਤ ਦੀ ਗੱਲ ਵੀ ਮੰਨੀ ਅਤੇ ਨਾਲ ਹੀ ਇਸ ਸਮੇਂ ਹੋਈ ਗੱਲਬਾਤ ਦਾ ਵੀ ਉਹਨਾਂ ਖੁਲਾਸਾ ਕੀਤਾ। ਤੁਸੀਂ ਵੀ ਦੇਖੋ giani ਹਰਪ੍ਰੀਤ ਸਿੰਘ ਦਾ ਇਹ ਧਮਾਕੇਦਾਰ ਭਾਸ਼ਣ ਅਤੇ ਜਾਣੋ ਉਹਨਾਂ ਇਸ ਮੌਕੇ ਕਿਹੜੇ ਮੁੱਦੇ ਚੁੱਕੇ।
ਬਹੁਤ ਵੱਡੀ ਤਾਦਾਦ ਵਿੱਚ ਪੰਜਾਬ ਦੇ ਲੋਕ, ਖਾਸ ਕਰ sikh, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਬੈਠੇ ਆ, ਲੇਕਿਨ ਪੰਜਾਬ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਥੋੜੀਆਂ ਇੰਟਰਨੈਸ਼ਨਲ ਚਲਾਈਆਂ ਜਾਂਦੀਆਂ ਨੇ। ਦਿੱਲੀ ਜਾਣਾ ਪੈਂਦਾ ਬਹੁਤ ਵੱਡੀ ਖੇਚਲ ਝੱਲ ਕੇ। ਔਰ ਇਹ ਵੀ ਪੰਜਾਬ ਦੇ ਨਾਲ ਇੱਕ ਵਿਤਕਰਾ ਹੈ ਵੀ ਜੇ ਪੰਜਾਬ ਤੋਂ ਫਲਾਈਟਾਂ ਚਲਾਤੀਆਂ, ਚਾਹੇ ਚੰਡੀਗੜ੍ਹ ਤੋਂ ਚਲਾਉਣ, ਚਾਹੇ ਅੰਮ੍ਰਿਤਸਰ ਸਾਹਿਬ ਤੋਂ, ਜੇ ਪੰਜਾਬ ਤੋਂ ਜਿਹੜੀਆਂ ਫਲਾਈਟਾਂ ਜਿਹੜੀਆਂ ਇੰਟਰਨੈਸ਼ਨਲ ਚਲਾਤੀਆਂ, ਕਿਤੇ ਸਾਡਾ ਦਿੱਲੀ ਵਾਲਾ ਏਅਰਪੋਰਟ ਜਿਹੜਾ ਹੈ ਉਹ ਬੰਦ ਨਾ ਹੋ ਜੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ 50% ਕਹਿ ਦਈਏ ਨਾ, ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੋਕ ਜਿਹੜੇ ਆ ਉਹ ਬਾਹਰ ਮੂਵ ਕਰਦੇ ਆ। ਜਿਹੜਾ ਮਿਹਨਤ ਕਰੇਗਾ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਕਾਰੋਬਾਰੀ ਹੈ ਤੇ ਚਾਹੇ ਉਹ ਮੁਲਾਜ਼ਮ ਹੈ ਸਾਬਕਾ ਹੋ ਕੇ, ਜਿਹੜਾ ਪਾਰਟੀ ਲਈ ਇੱਕ ਜੀ ਜਾਨ ਲਾਏਗਾ, ਜਿਹੜਾ ਪੰਜਾਬ ਦੇ ਘਰ ਘਰ ਤੱਕ ਜਿਹੜਾ ਹੈ ਉਹ ਲੋਕਾਂ ਨਾਲ ਪਹੁੰਚ ਕਰੇਗਾ, ਆਪਣੇ ਹਲਕੇ ਦੇ ਅੰਦਰ ਟਿਕਟ ਦਾ ਹੱਕਦਾਰ ਜਿਹੜਾ ਹੈ ਉਹ ਉਹੀ ਹੋਏਗਾ। ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਮੈਂ ਨਾ ਰਿਹਾ ਤੇ ਗੱਲ ਵੱਖਰੀ ਹੈ। ਅੱਜ ਅਸੀਂ ਚੀਕਦੇ ਹਾਂ ਕੋਈ ਵੀ ਔਗਣ, ਕੋਈ ਵੀ ਬੁਰਾਈ ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਪਨਪ ਨਹੀਂ ਸਕਦੀ ਹੈ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਡਰੱਗ ਡੀਲਰ ਸੀ ਉਹਨਾਂ ਨੂੰ ਸਰਕਾਰੀ ਸਰਪ੍ਰਸਤੀ ਜਿਹੜੀ ਹੈ ਉਹ ਮਿਲੀ, ਤਾਂ ਹੀ ਇੰਨਾ ਪੈਸਾ ਜਿਹੜਾ ਹੈ ਇਹਨਾਂ ਲੀਡਰਾਂ ਦੇ ਕੋਲ, ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਆਇਆ। ਇਹ ਸਾਰਾ ਡਰੱਗ ਦਾ ਪੈਸਾ ਸੀ। ਤੇ ਨੁਕਸਾਨ ਕਿਹਦਾ ਹੋਇਆ? ਨੁਕਸਾਨ ਹੋਇਆ ਸਾਡੇ ਮੁੰਡਿਆਂ ਦਾ, ਸਾਡੇ ਬੱਚਿਆਂ ਦਾ, ਜਿਹੜੇ ਨਸ਼ੇ ਦੀ ਡੋਜ਼ ਲੈ ਕੇ ਜਾਂ ਗੰਦਾ ਨਸ਼ਾ ਕਰਕੇ ਜਾਂ ਨਸ਼ਾ ਕਰਕੇ ਮਾਰੇ ਗਏ। ਨੁਕਸਾਨ ਸਾਨੂੰ ਹੋਇਆ, ਲੇਕਿਨ ਡਰੱਗ ਡੀਲਰਾਂ ਨੇ ਖੂਬ ਪੈਸੇ ਕਮਾਏ ਸਰਕਾਰੀ ਲੋਕਾਂ ਦੀ ਸਰਪ੍ਰਸਤੀ ਦੇ ਵਿੱਚ। ਤੇ ਇਸ ਸਰਕਾਰੀ ਸਰਪ੍ਰਸਤੀ ਦੇਣ ਵਾਲਿਆਂ ਦੇ ਵਿੱਚ ਉਹ ਲੀਡਰ ਵੀ ਸੀ ਜਿਹੜੇ ਆਪਣੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ ਸੀ। ਸਾਧ ਸੰਗਤ ਜੀ, bandi ਸਿੰਘਾਂ ਦਾ ਮਸਲਾ ਅੱਜ ਗਾਣੇ ਗਾ ਗਾ ਕੇ ਸਟੇਜਾਂ ਤੇ ਕਿਹਾ ਜਾਂਦਾ ਅਸੀਂ bandi ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਤੇ ਜਦੋਂ ਸਰਕਾਰ ਸੀ, ਕਦੇ ਭਾਰਤ ਸਰਕਾਰ ਨਾਲ ਟੇਬਲ ਟਾਕ ਕੀਤੀ? ਉਦੋਂ ਟੇਬਲ ਟਾਕ ਕੀਤੀ ਭਾਰਤ ਸਰਕਾਰ ਦੇ ਨਾਲ ਕਿ ਬਈ ਸਾਡੀ ਇਹ ਮੁੰਡੇ ਆ, ਇੰਨੇ ਸਾਲਾਂ ਤੋਂ ਸਾਡੇ ਜੇਲ੍ਹਾਂ 'ਚ ਬੰਦ ਹੈ, ਤੁਸੀਂ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਕੋਈ ਟੇਬਲ ਟਾਕ ਨਹੀਂ ਹੋਈ। ਜੇ ਟੇਬਲ ਟਾਕ ਹੋਈ ਹੁੰਦੀ ਭਾਰਤ ਸਰਕਾਰ ਦੇ ਨਾਲ ਤੇ ਅੱਜ ਸਾਡੇ bandi singh ਰਿਹਾ ਹੋਣੇ ਸੀ। ਜਦੋਂ ਸੱਤਾ ਨਹੀਂ ਰਹੀ ਤੇ ਅਸੀਂ bandi ਸਿੰਘਾਂ ਦੀ ਜਿਹੜੀ ਹੈ ਉਹ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ। ਮੌੜ ਬੰਬ ਧਮਾਕਾ ਹੋਇਆ, ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਸੀ ਉਹ ਜੁੜੀਆਂ ਇੱਕ ਵੱਡੇ ਡੇਰੇ ਨਾਲ, ਲੇਕਿਨ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਹੋਇਆ ਕੀ ਹੈ, ਕੀ ਨਹੀਂ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ। congress ਦੀ ਸਰਕਾਰ 5 ਸਾਲ ਰਹਿ ਗਈ ਆ, ਝਾੜੂ ਦੀ ਸਰਕਾਰ ਵੀ ਜਿਹੜੀ ਹੈ ਚੱਲ ਰਹੀ ਹੈ, 1.5 ਸਾਲ ਬਾਕੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਵੀ ਜਿਹੜੇ ਹੈ ਅੱਜ ਤੱਕ ਪੰਥ ਦੇ ਸਾਹਮਣੇ ਨਹੀਂ ਆ ਸਕੇ। ਸਾਧ ਸੰਗਤ ਜੀ, ਬਹਿਬਲ ਕਲਾਂ ਗੋਲੀ ਕਾਂਡ ਕੌਣ ਦੋਸ਼ੀ ਹੈ? ਘੱਟੋ ਘੱਟ ਸਾਨੂੰ ਇਹ ਤਾਂ ਦੱਸ ਦਿਓ ਕਿ ਦੋਸ਼ੀ ਕੌਣ ਹੈ, ਕੌਣ ਸੀ ਗੋਲੀ ਚਲਾਉਣ ਵਾਲੇ, ਕੌਣ ਸੀ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ। ਲੇਕਿਨ ਇਹ ਵੀ ਸਾਡੇ ਸਾਹਮਣੇ ਜਿਹੜਾ ਹੈ ਅਜੇ ਤੱਕ ਬਿਲਕੁਲ ਵੀ ਨਹੀਂ ਆ ਸਕਿਆ। 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ ਤੇ ਪੰਜਾਬ ਦੀ ਵੰਡ ਤੋਂ ਪਹਿਲਾਂ ਉਸ ਵੇਲੇ ਦੇ ਭਾਰਤ ਦੇ ਨੇਤਾਵਾਂ ਨੇ ਸਿੱਖਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਐਸਾ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਹਾਡੇ ਧਰਮ ਗ੍ਰੰਥ, ਤੁਹਾਡੀਆਂ ਪਰੰਪਰਾਵਾਂ, ਤੁਹਾਡੀ ਮਾਨ ਮਰਿਆਦਾ ਸੁਰੱਖਿਅਤ ਰਹੇਗੀ। ਪਰ ਜਿਉਂ ਹੀ ਭਾਰਤ ਦੀ ਵੰਡ ਹੋਈ, ਵਾਅਦੇ ਜਿਹੜੇ ਸੀ ਉਹ ਮੁਕਾ ਦਿੱਤੇ ਗਏ, ਖਤਮ ਕਰ ਦਿੱਤੇ ਗਏ। ਸਿੱਖਾਂ ਨੂੰ ਜਿਹੜੇ ਪਾਕਿਸਤਾਨ ਦੇ ਪੰਜਾਬ ਤੋਂ ਉਜੜ ਕੇ ਆਏ ਸਨ, ਉਹਨਾਂ ਨੂੰ ਹਿੰਦੁਸਤਾਨ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਸੀ ਉਹ ਸੁੱਟਿਆ ਗਿਆ, ਤਾਂ ਕਿ ਇੱਕ ਜਗ੍ਹਾ sikh ਜਿਹੜੇ ਆ ਉਹ ਇਕੱਠੇ ਨਾ ਹੋ ਸਕਣ।
ਕਿਸੇ ਨੂੰ ਬੰਬੇ, ਕਿਸੇ ਨੂੰ ਤਰਾਈ ਦੇ ਖੇਤਰ 'ਚ, ਕਿਸੇ ਨੂੰ ਦੱਖਣ ਦੇ ਵਿੱਚ, ਕਿਸੇ ਨੂੰ ਕਲਕੱਤੇ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਸੀ ਉਹ ਅਲਾਟ ਕੀਤੀਆਂ ਗਈਆਂ। ਅਸੀਂ ਇੱਕ ਜਗ੍ਹਾ ਤਾਂ ਨਾ ਬੈਠ ਸਕੀਏ। ਸਿੱਖਾਂ ਨੇ ਇਹ ਮੰਗ ਕਰਨੀ ਸ਼ੁਰੂ ਕੀਤੀ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ, ਸਾਨੂੰ ਪੰਜਾਬੀ ਸੂਬਾ ਚਾਹੀਦਾ, ਕਿਉਂਕਿ ਦੱਖਣ ਭਾਰਤ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਬਣਾ ਦਿੱਤੇ ਗਏ ਸੀ ਤੇ ਇਹ ਸਿੱਖਾਂ ਦੀ ਜਿਹੜੀ ਮੰਗ ਸੀ ਜਾਂ ਪੰਜਾਬੀਆਂ ਦੀ ਜਿਹੜੀ ਇਹ ਮੰਗ ਸੀ ਕੋਈ ਗਲਤ ਨਹੀਂ ਸੀ। ਸਾਨੂੰ ਪੰਜਾਬੀ ਸੂਬਾ ਚਾਹੀਦਾ ਹੈ, ਉਹਦੇ ਵਿੱਚ ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਕੋਈ ਹੋਣ, ਲੇਕਿਨ ਪੰਜਾਬੀ ਸੂਬਾ ਹੋਵੇ, ਪੰਜਾਬੀ ਬੋਲਣ ਵਾਲਿਆਂ ਦਾ ਸੂਬਾ ਹੋਵੇ। ਲੇਕਿਨ ਉਸ ਵਕਤ ਦੇ ਲੀਡਰਾਂ ਨੇ ਪੰਜਾਬੀ ਸੂਬੇ ਦੀ ਮੰਗ ਨੂੰ ਜਿਹੜਾ ਹੈ ਉਹ ਫਿਰਕੂ ਰੰਗਤ ਦਿੱਤੀ ਕਿ ਇਹ ਵੱਖਰਾ ਸੂਬਾ ਮੰਗਦੇ ਨੇ, ਵੱਖਰਾ ਦੇਸ਼ ਮੰਗਦੇ ਨੇ। ਸਾਧ ਸੰਗਤ ਜੀ, 4 ਜੁਲਾਈ 1955 ਨੂੰ ਪਹਿਲੀ ਵਾਰ ਪੰਜਾਬੀ ਸੂਬਾ ਮੰਗਣ ਵਾਲੇ ਸਿੱਖਾਂ ਦੇ ਉੱਤੇ ਵੱਡਾ ਤਸ਼ੱਦਦ ਕਰਦਿਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਪਹਿਲੀ ਵਾਰ 4 ਜੁਲਾਈ 1955 ਨੂੰ ਪੰਥ ਨੇ ਬੜੀ ਜਦੋਜਹਿਦ ਕੀਤੀ ਤੇ ਫਿਰ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਗਿਆ। ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸਿੱਖਾਂ ਦੇ ਸਰੋਕਾਰ ਸਨ, ਕੁਝ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸਨ, ਕੁਝ ਰਾਜਨੀਤਿਕ ਮੰਗਾਂ ਸਨ। ਤਿੰਨ ਤਰ੍ਹਾਂ ਦੀਆਂ ਮੰਗਾਂ ਸੀ ਅਨੰਦਪੁਰ ਸਾਹਿਬ ਦੇ ਮਤੇ 'ਚ: ਧਾਰਮਿਕ ਮੰਗਾਂ, ਖੇਤਰੀ ਮੰਗਾਂ ਤੇ ਰਾਜਨੀਤਿਕ ਮੰਗਾਂ। ਧਾਰਮਿਕ ਮੰਗਾਂ ਦੇ ਵਿੱਚ ਕੀ ਸੀ? ਧਾਰਮਿਕ ਮੰਗਾਂ ਦੇ ਵਿੱਚ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਹ ਕਿੱਡੀ ਕੁ ਵੱਡੀ ਮੰਗ ਸੀ, ਲੇਕਿਨ ਇਹ ਵੀ ਨਹੀਂ ਮੰਨੀ ਗਈ ਉਸ ਵੇਲੇ। ਫਿਰ ਹਰਮੰਦਰ ਸਾਹਿਬ ਤੋਂ ਲਾਈਵ ਕੀਰਤਨ ਰੇਡੀਓ ਦੇ ਉੱਤੇ ਪ੍ਰਸਾਰਿਤ ਹੋਵੇ। ਅੱਜ ਸਾਰਾ ਦਿਨ ਅਸੀਂ ਲਾਈਵ ਜਿਹੜਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਦੇਖਦੇ ਹਾਂ। ਤੇ ਤੀਸਰੀ ਇੱਕ ਮੰਗ ਜਿਹੜੀ ਬੜੀ ਵਾਜਬ ਸੀ, ਉਹ ਸੀ ਆਲ india gurdwara ਐਕਟ ਦੀ, ਕਿ ਸਾਨੂੰ ਆਲ india gurdwara ਐਕਟ ਜਿਹੜਾ ਉਹ ਦਿੱਤਾ ਜਾਏ। ਇਹ ਕੁਝ ਕੁ ਧਾਰਮਿਕ ਮੰਗਾਂ ਸਨ, ਕੁਝ ਖੇਤਰੀ ਮੰਗਾਂ ਸੀ। ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਸੀ, ਉਹ ਪੰਜਾਬ 'ਚ ਸ਼ਾਮਲ ਕੀਤੇ ਜਾਣ। ਇਹ ਮੰਗ ਗੈਰ ਵਾਜਬ ਕਦੋਂ ਸੀ? ਇਹ ਬਿਲਕੁਲ ਜਾਇਜ਼ ਮੰਗ ਸੀ। ਜੇ ਮਹਾਰਾਸ਼ਟਰ ਮਰਾਠੀ ਦੇ ਆਧਾਰ ਤੇ ਬਣ ਸਕਦਾ ਹੈ, ਜੇ ਦੱਖਣ ਦੇ ਸੂਬੇ ਕੋਈ ਤਾਮਿਲ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਤੇਲਗੂ ਦੇ ਆਧਾਰ ਤੇ ਬਣ ਸਕਦਾ ਹੈ, ਕੋਈ ਕੰਨੜ ਦੇ ਆਧਾਰ ਤੇ ਬਣ ਸਕਦਾ ਹੈ, ਤੇ ਫਿਰ ਪੰਜਾਬੀ ਦੇ ਆਧਾਰ ਤੇ ਪੰਜਾਬੀ ਸੂਬਾ ਕਿਉਂ ਨਹੀਂ ਬਣ ਸਕਦਾ? ਅੱਜ ਬਹੁਤ ਵੱਡੇ ਇਲਾਕੇ ਪੰਜਾਬੀ ਬੋਲਦੇ ਹਰਿਆਣੇ ਦੇ ਵਿੱਚ ਨੇ, ਹਿਮਾਚਲ ਦੇ ਵਿੱਚ ਨੇ, ਜੰਮੂ ਦੇ ਵਿੱਚ ਨੇ।
ਲੇਕਿਨ ਸਿੱਖਾਂ ਦੀ ਇਹ ਮੰਗ ਵੀ ਦਰਕਨਾਰ ਕਰ ਦਿੱਤੀ ਗਈ। ਖੇਤਰੀ ਮੰਗਾਂ ਦੇ ਵਿੱਚ ਰਾਜਧਾਨੀ ਸੀ ਚੰਡੀਗੜ੍ਹ, ਚੰਡੀਗੜ੍ਹ ਪੰਜਾਬ ਨੂੰ ਸੌਂਪਿਆ ਜਾਏ। ਹਰ ਸੂਬੇ ਦੀ ਆਪਣੀ ਰਾਜਧਾਨੀ ਹੈ, ਲੇਕਿਨ ਇੰਨੇ ਸਾਲ ਬੀਤ ਗਏ, ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਤੇ ਪੰਜਾਬ ਤੋਂ ਚੰਡੀਗੜ੍ਹ ਨੂੰ ਜਿਹੜਾ ਸੀ ਉਹ ਦੂਰ ਕਰ ਦਿੱਤਾ ਗਿਆ। 40% ਹੱਕ ਹਕੂਕ ਜਿਹੜੇ ਸੀ ਉੱਥੇ ਹਰਿਆਣੇ ਦੇ ਰੱਖ ਲਏ ਗਏ, 60% ਹੱਕ ਹਕੂਕ ਪੰਜਾਬ ਨੂੰ ਦਿੱਤੇ ਗਏ ਤੇ ਹੁਣ ਹੌਲੀ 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 ਉਹ 60% ਵੀ ਜਿਹੜੇ ਆ ਉਹ ਘਟਾ ਦਿੱਤੇ ਗਏ। 60% ਮੁਲਾਜ਼ਮ ਚੰਡੀਗੜ੍ਹ 'ਚ ਪੰਜਾਬ ਦੇ ਹੋਣਗੇ। ਅੱਜ ਪਤਾ ਕਰੋ ਜਾ ਕੇ, ਚੰਡੀਗੜ੍ਹ 'ਚ 60% ਮੁਲਾਜ਼ਮ ਪੰਜਾਬ ਦੇ ਰੱਖੇ ਜਾਂਦੇ ਆ? ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਰੱਖੇ ਜਾਂਦੇ। 60% ਪਾਪੂਲੇਸ਼ਨ ਪੰਜਾਬ ਦੀ ਹੋਏਗੀ। ਅੱਜ ਚੰਡੀਗੜ੍ਹ ਜਾ ਕੇ ਪਤਾ ਕਰੋ ਕਿ 60% ਪਾਪੂਲੇਸ਼ਨ ਪੰਜਾਬ ਦੀ ਹੈ? ਬਿਲਕੁਲ ਵੀ ਨਹੀਂ। ਚੰਡੀਗੜ੍ਹ ਦਾ ਡੈਮੋਗ੍ਰਾਫ ਜਿਹੜਾ ਉਹ ਗੈਰ ਪੰਜਾਬੀ ਹੋ ਗਿਆ, ਟੋਟਲੀ ਗੈਰ ਪੰਜਾਬੀ। ਇਹ ਧੱਕਾ ਨਹੀਂ ਹੈ? ਰਾਵੀ ਬਿਆਸ ਦੇ ਪਾਣੀਆਂ ਦੀ ਸਹੀ ਵੰਡ, ਰਿਪੇਰੀਅਨ ਕਾਨੂੰਨ ਕਹਿੰਦਾ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਐ, ਸਭ ਤੋਂ ਵੱਧ ਅਧਿਕਾਰ ਉਸ ਧਰਤੀ ਦੇ ਲੋਕਾਂ ਦਾ ਪਾਣੀਆਂ ਦੇ ਉੱਤੇ। ਆ ਹੜ੍ਹ ਆਏ ਹੋਏ ਆ, ਆ ਹੜ੍ਹਾਂ ਦਾ ਸੰਤਾਪ ਕੌਣ ਭੋਗ ਰਿਹਾ? ਪੰਜਾਬੀ ਭੋਗ ਰਹੇ ਨੇ, ਸਿੱਖ ਭੋਗ ਰਹੇ ਨੇ, ਕਿਸਾਨ ਭੋਗ ਰਹੇ ਨੇ, ਮਜ਼ਦੂਰ ਭੋਗ ਰਹੇ ਨੇ। ਹਰਿਆਣਾ ਭੋਗ ਰਿਹਾ? ਰਾਜਸਥਾਨ ਭੋਗ ਰਿਹਾ? ਬਿਲਕੁਲ ਵੀ ਨਹੀਂ ਭੋਗ ਰਿਹਾ। ਤੇ ਜੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਅਸੀਂ ਝੱਲਦੇ ਆ, ਤੇ ਫਿਰ ਪਾਣੀਆਂ ਦੇ ਉੱਤੇ ਸਾਡਾ ਅਧਿਕਾਰ ਗੈਰ ਵਾਜਬ ਕਿਵੇਂ ਹੋ ਗਿਆ? ਸਾਧ ਸੰਗਤ ਜੀ, ਬੜੀ ਸ਼ਾਤਰਤਾ ਦੇ ਨਾਲ ਕਾਣੀ ਵੰਡ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਕੀਤੀ ਗਈ। ਤੇ ਫਿਰ ਫਸਲਾਂ ਦੇ ਭਾਅ ਜਿਹੜੇ ਹੈ, ਅਨੰਦਪੁਰ ਸਾਹਿਬ ਦੇ ਮਤੇ 'ਚ ਸੀ, ਫਸਲਾਂ ਦੇ ਭਾਅ ਜਿਹੜੇ ਹੈ, ਭਾਵ MSP ਜਿਹੜੀ ਹੈ ਉਹ ਤਿਆਰ ਕੀਤੀ ਜਾਏ, ਲੇਕਿਨ ਉਹ ਵੀ ਮੰਗ ਜਿਹੜੀ ਹੈ ਉਹ ਬਿਲਕੁਲ ਨਹੀਂ ਮੰਗੀ ਗਈ। ਇਹ ਸਾਡੀਆਂ ਖੇਤਰੀ ਮੰਗਾਂ ਸੀ। ਤੇ ਤੀਜੀਆਂ ਸਾਡੀਆਂ ਰਾਜਨੀਤਿਕ ਮੰਗਾਂ ਸੀ। ਰਾਜਨੀਤਿਕ ਮੰਗਾਂ ਦੇ ਵਿੱਚ ਸਾਡੀ ਮੰਗ ਸੀ ਕਿ ਸੂਬੇ ਨੂੰ ਵੱਧ ਅਧਿਕਾਰ, ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ। ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ, ਉਹ ਚੇਤੰਨ ਹੋ ਗਈਆਂ ਨੇ ਔਰ ਕਈ ਸਟੇਟਾਂ ਨੇ, ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ, ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ। ਜਿੱਦੇ ਪੰਜਾਬ ਨੇ ਝੰਡਾ ਬਣਾਇਆ, ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤ ਹੈ। ਇਹ ਧੱਕਾ ਨਹੀਂ ਹੈ? ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ। ਔਰ ਜਿੰਨੀ ਨਫ਼ਰਤ ਦੱਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ, ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ, ਹਿੰਦੀ ਤੋਂ ਕਰਦੇ ਆ। ਅਸੀਂ ਤਾਂ ਕਰਦੇ ਨਹੀਂ, ਲੇਕਿਨ ਫਿਰ ਵੀ ਸਾਡੇ ਦੇ ਉੱਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੇਬਲ ਲਾਇਆ ਗਿਆ। ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ। ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਦਿੱਲੀ ਦੇ ਲੂੰਬੜਾਂ ਨੇ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ। ਉਹ ਵਿਚਾਰੇ ਸਾਧੂ ਪੁਰਖ ਸੀ, ਉਹ ਲੂੰਬੜਾਂ ਦੀਆਂ ਗੱਲਾਂ 'ਚ ਆ ਗਏ, ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ, ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ। ਇਹ ਸਰਾਸਰ ਸਾਧ ਸੰਗਤ ਜੀ ਇਹ ਧੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦਿੰਨੇ, ਤੇ ਚੌਧਰੀ ਦੇਵੀ ਲਾਲ ਜਿਨ੍ਹਾਂ ਦਾ ਬੁੱਤ ਡੱਬਵਾਲੀ ਦੇ ਵਿੱਚ ਲੱਗਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਨਵਯੁਗ ਮੋਰਚਾ ਜਿਹੜਾ ਸੀ ਉਹ ਖੜਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ। ਕਿੱਡੀ ਕਮਾਲ ਦੀ ਗੱਲ ਹੈ। ਜਿਨ੍ਹਾਂ ਦਾ ਡੱਬਵਾਲੀ ਦੇ ਵਿੱਚ ਬੁੱਤ ਲੱਗਿਆ, ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦਿਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਂਸਲ ਕਰ ਦਿੱਤਾ। ਤੇ ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨਾ ਜਿਹੜੀ ਮੈਂ ਕਰਨੀ ਚਾਹੁੰਦਾ। ਸਾਧ ਸੰਗਤ ਜੀ, ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ ਤੇ ਸਾਨੂੰ ਉਹ ਕਹਿੰਦੇ ਹੁੰਦੇ ਸੀ ਇਹ ਆ ਗਏ ਬਾਦਲਾਂ ਦੇ ਚਮਚੇ, ਇਹ ਆ ਗਏ ਬਾਦਲਾਂ ਦੇ ਦੱਲੇ, ਇਹ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ। ਹੁਣ ਹੋ ਗਿਆ ਬਹੁਤ ਕੁਛ। ਮੈਂ ਇੱਕੋ ਗੱਲ, ਇੱਕੋ ਹੀ ਮੇਰਾ ਜਿਹੜਾ ਮਕਸਦ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ। ਮੈਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ, ਭਾਰਤ ਭਰ 'ਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਭਗੌੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ jathedar ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ। ਇਹ ਗੱਲ ਚੇਤੇ ਰੱਖਿਓ ਜੀ। ਕੋਈ ਵੀ jathedar ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਤੱਕ ਸਕੂਗਾ, ਝਾਕ ਸਕੂਗਾ, ਜੇ ਭਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਆ ਹੁਣ ਚੱਲਣੀ ਨਹੀਂ ਚਾਹੀਦੀ ਹੈ। ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜਾਓ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ jathedar ਹੋਏ ਨੇ, ਉਹਨਾਂ ਦੇ ਨਹੁੰ ਵਰਗਾ ਵੀ ਕੋਈ ਪੈਦਾ ਹੋ ਜਾਊਗਾ, ਕਿਸੇ ਨੇ ਨਹੀਂ ਪੈਦਾ ਹੋਣਾ ਫਿਰ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।